ਜਦੋਂ ਹਜੂਰ ਕਨਾਤ ਤੋਂ ਅੰਦਰ ਪ੍ਰਵੇਸ਼ ਹੋਏ ਤੇ ਜਰੋ ਜ਼ਾਰ ਸਿੰਘਾਂ ਦੇ ਨੇਤਰਾਂ ਵਿੱਚੋਂ ਅੱਥਰੂ ਡਿੱਗਣ ਲੱਗ ਪਏ। ਫਿਰ ਇਹ ਬਚਨ ਕਹੇ, ਖਾਲਸਾ ਜੀ, ਸਾਡੇ ਦੋ ਬਚਨ ਯਾਦ ਰੱਖਿਓ, ਇੱਕ ਤਾਂ ਗੁਰਮੰਤਰ ਤੇ ਗੁਰਬਾਣੀ ਕਦੇ ਨਾ ਵਿਸਾਰਿਓ, ਦੂਸਰਾ ਸ਼ਸਤਰ ਵਿੱਦਿਆ ਦਾ ਅਭਿਆਸ ਨਾ ਤਿਆਗਿਓ, ਸੰਸਾਰ ਦੀ ਕੋਈ ਕੌਮ ਤੁਹਾਨੂੰ ਗੁਲਾਮ ਨਹੀਂ ਕਰ ਸਕੇਗੀ। ਹਜੂਰ ਇਹ ਬਚਨ ਕਹਿ ਕੇ ਅੰਦਰ ਪ੍ਰਵੇਸ਼ ਹੋਏ ਹੈ। ਕੇਵਲ ਭਾਈ ਹਰ ਸਿੰਘ ਜੀ ਨੂੰ ਸੱਚੇ ਪਾਤਸ਼ਾਹ ਜੀ ਮਹਾਰਾਜ ਆਗਿਆ ਕੀਤੀ ਤੇ ਭਾਈ ਹਰ ਸਿੰਘ ਜੀ ਚੰਡਾ ਪ੍ਰਚੰਡ ਕਰ ਦਿਓ। ਹਜੂਰ ਬਣੀ ਹੋਈ ਉੱਚੀ ਚਿਖਾ ਤੇ ਚੌਂਕੜਾ ਲਾ ਕਰਕੇ ਬੈਠ ਗਏ। ਜਦੋਂ ਸਤਿਗੁਰੂ ਜੀ ਜਾਗਦੀ ਜੋਤ, ਉਵੇਂ ਹੀ ਕਮਰ ਕੱਸਾ ਲੱਗਾ ਹੈ, ਕਲਗੀ ਸਾਹਿਬ ਸੀਸ ਤੇ ਝੂਲ ਰਹੀ ਹੈ, ਨੂਰ ਇੰਨਾ ਮਸਤਕ ਤੇ ਆ, ਡੁੱਲ ਡੁੱਲ ਪੈਂਦਾ ਨੂਰ। ਭਾਈ ਹਰ ਸਿੰਘ ਜੀ ਦਾ ਹੀਆ ਨਹੀਂ ਪੈਂਦਾ ਕਿ ਮੈਂ ਚੰਡਾ ਪ੍ਰਚੰਡ ਕਰ ਦਿਆਂ। ਸਤਿਗੁਰੂ ਜੀ ਦੀ ਆਗਿਆ ਅੱਗੇ ਕੋਈ ਵੇਰ ਨਹੀਂ ਸੀ। ਫਿਰ ਮਹਾਰਾਜ ਜੀ ਦੀ ਆਗਿਆ ਮੰਨਦਿਆਂ ਹੋਇਆਂ ਉਹ ਚੰਡਾ ਪ੍ਰਚੰਡ ਕੀਤਾ ਹੈ। ਲਟ ਲਟ ਕਰਦੀ ਹੋਈ ਅੱਗ ਬਲਣ ਲੱਗੀ ਹੈ। ਸਾਰੀਆਂ ਹੀ ਲੱਕੜਾਂ ਸਾਧ ਸੰਗਤ ਜੀ ਬਲ ਗਈਆਂ, ਹਜੂਰ ਦੇ ਸਰੀਰ ਨੂੰ ਅੱਗ ਨੇ ਛੋਹਿਆ ਤੱਕ ਨਹੀਂ। ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਰੀਰ ਨੂੰ ਅੱਗ ਨੇ ਨਹੀਂ ਛੋਹਿਆ, ਕਿਉਂਕਿ ਪੰਜਾਂ ਤੱਤਾਂ ਦੇ ਸਰੀਰ ਨੂੰ ਅੱਗ ਛੋਹੰਦੀ ਹੈ। ਹਜੂਰ ਨੇ ਪਹਿਲਾਂ ਹੀ ਤੱਤਾਂ 'ਚ ਤੱਤ ਮਿਲਾ ਦਿੱਤੇ ਸੀ, ਇਸ ਕਰਕੇ ਮਹਾਰਾਜ ਦੇ ਸਰੀਰ ਨੂੰ ਅੱਗ ਨੇ ਨਹੀਂ ਛੋਹਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਆਪਣੀ ਨਾਭੀ ਦੇ ਵਿੱਚੋਂ ਸਾਧ ਸੰਗਤ ਜੀ ਅਗਨ ਨੂੰ ਪ੍ਰਗਟ ਕੀਤਾ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦੀ ਨਾਭ ਤੋਂ ਜਿਵੇਂ ਅੱਗ ਪ੍ਰਗਟ ਹੋਈ ਹੈ, ਹੌਲੀ ਹੌਲੀ ਵੇਖਦਿਆਂ ਵੇਖਦਿਆਂ ਉਸ ਅਗਨੀ ਦੇ ਵਿੱਚ ਸਤਿਗੁਰੂ ਦਾ ਸਰੀਰ ਅਲੋਪ ਹੋ ਗਿਆ। ਆਕਾਸ਼ ਦੇ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੋਇਆ ਉਸ ਵਕਤ, ਤੇ ਜੈ ਜੈਕਾਰ ਦੀਆਂ ਧੁਨਾਂ ਸੁਣੀਆਂ।